ਹਾਂਜੀ, ਕੀ ਨਾਮ ਹੈ ਜੀ?
ਰੋਸ਼ਨ ਗਰਗ ਜੀ।
ਰੋਸ਼ਨ ਗਰਗ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਈ ਡੌਗ ਲਵਰਸ ਵੀ ਨੇ, ਉਹ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਜਿਹੜਾ ਕੁੱਤੇ ਦਾ ਆਤੰਕ ਉਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਕੋਰਟ ਨੇ ਬਿਲਕੁਲ ਸਪਸ਼ਟ ਸ਼ਬਦਾਂ ਨਾਲ ਕਿਹਾ ਵੀ ਜਿਨ੍ਹਾਂ ਨੇ ਇਹਨਾਂ ਨੂੰ ਪਿਆਰ ਕਰਨਾ, ਉਹ ਇਨਸਾਨਾਂ ਤੋਂ ਵਧੀਆ ਨਹੀਂ ਹੈ ਹੋ ਸਕਦੇ ਜੀ। ਉਹ ਆਪਣੇ ਘਰ ਬੰਨ੍ਹਣ, ਜਿਨ੍ਹਾਂ ਨੇ ਇਹਨਾਂ ਨੂੰ ਖਾਣਾ ਖਵਾਉਣਾ, ਉਹ ਆਪਣੇ ਘਰ ਬੰਨ੍ਹਣ। ਹੁਣ ਤੁਸੀਂ ਦੇਖੋ ਵੀ ਕੁੱਤਿਆਂ ਦਾ ਆਤੰਕ ਇਸ ਤਰ੍ਹਾਂ ਹੋ ਗਿਆ ਵੀ ਲੋਕ, ਬੱਚੇ ਗਲੀਆਂ ਮੁਹੱਲਿਆਂ 'ਚੋਂ ਖੇਲਣੋਂ ਹਟ ਗਏ। ਸੈਰ ਕਰਨ ਵਾਲੇ ਵੱਡੇ ਜਿਹੜੇ ਲੋਕ ਸੈਰ ਕਰਦੇ ਨੇ, ਉਹਨਾਂ ਦੇ ਹਰ ਇੱਕ ਹੱਥ ਦੇ ਵਿੱਚ ਛਟੀ ਹੋਊਗੀ। ਤੇ ਕੋਰਟ ਇਸ ਤੇ ਆਰਡਰ ਕਰ ਰਹੀ ਹੈ, ਪਰ ਇੰਪਲੀਮੈਂਟ ਨਹੀਂ ਹੋ ਰਿਹਾ। ਕਿਉਂ? ਕਿਉਂਕਿ ਜਿਹੜੇ ਮਿਨਿਸਟਰ ਨੇ, ਵੱਡੇ ਵੱਡੇ ਲੋਕ ਨੇ, ਉਹਨਾਂ ਨੇ ਤਾਂ ਗੱਡੀਆਂ 'ਚ ਘੁੰਮਣਾ, ਉਹਨਾਂ ਦੇ ਬੱਚੇ ਵੀ ਟਿਊਸ਼ਨਾਂ ਤੇ ਗੱਡੀਆਂ 'ਚ ਜਾਂਦੇ ਨੇ ਤੇ ਆਪ ਵੀ ਉਹ ਗੱਡੀਆਂ 'ਚ ਜਾਂਦੇ ਨੇ, ਤੇ ਉਹਨਾਂ ਤੇ ਤਾਂ ਇਸ ਚੀਜ਼ ਦਾ ਕੋਈ ਅਸਰ ਨਹੀਂ। ਜਿੰਨਾ ਚਿਰ ਤੱਕ ਉਹਨਾਂ ਦੇ ਘਰ ਤੱਕ ਅੱਗ ਨਹੀਂ ਜਾਂਦੀ ਇਹ, ਓਨਾ ਚਿਰ ਤੱਕ ਇਹ ਤੇ ਇੰਪਲੀਮੈਂਟ ਨਹੀਂ ਹੁੰਦਾ। ਅਸੀਂ ਕੋਰਟ ਦੇ ਅੱਗੇ ਇਹੀ ਦਰਖਾਸਤ ਕਰਦੇ ਹਾਂ, ਇਕੱਲੇ ਹੁਕਮ ਜਾਰੀ ਕਰਨ ਨਾਲ ਸਮੱਸਿਆ ਦਾ ਹੱਲ ਨਹੀਂ ਹੋਣਾ। ਇਹਨਾਂ ਤੇ ਪ੍ਰਸ਼ਾਸਨ ਅਧਿਕਾਰੀਆਂ ਤੇ ਜਿਹੜੇ ਇਸ ਲਈ ਜ਼ਿੰਮੇਵਾਰ ਨੇ, ਉਹਨਾਂ ਤੇ ਪਰਸਨਲ ਉਹਨਾਂ ਨੂੰ ਸਜ਼ਾਵਾਂ ਹੋਣੀਆਂ ਚਾਹੀਦੀਆਂ ਨੇ। ਸਜ਼ਾਵਾਂ ਵੀ ਕੀ ਲੱਗਦੀਆਂ ਨੇ? ਸਾਂਝੇ ਜੁਰਮਾਨੇ ਕੀਤੇ ਜਾਂਦੇ ਨੇ ਜਿਹੜੇ ਸਾਡੇ ਟੈਕਸਾਂ ਦਾ ਪੈਸਾ ਹੁੰਦਾ।
ਸਮਝਦੇ ਵੀ ਛੋਟੇ ਇਕੱਲੇ ਇਕੱਲੇ ਜਵਾਕ ਨੇ, ਛੋਟੇ ਛੋਟੇ ਬੱਚਿਆਂ ਤੇ ਇਸ ਤਰੀਕੇ ਦਾ ਆਤੰਕ ਕੁੱਤੇ ਵੱਲੋਂ ਹੋ ਰਿਹਾ ਹੈਗਾ।
ਨਹੀਂ, ਬਿਲਕੁਲ ਸਹੀ ਜੀ। ਮੇਰਾ ਬੱਚਾ ਖੁਦ ਨਹੀਂ ਖੇਲਣ ਜਾ ਰਿਹਾ। ਉਹ ਕਹਿੰਦਾ ਅਸੀਂ ਜੇ ਉਹ ਜਾਣ ਨੂੰ ਕਹਿੰਦਾ ਤਾਂ ਅਸੀਂ ਵੀ ਡਰਦੇ ਹਾਂ ਵੀ ਉਹ 'ਤੇ ਹਮਲਾ ਨਾ ਹੋ ਜੇ। ਇਸ ਲਈ ਜਿੰਨਾ ਚਿਰ ਤੱਕ ਵੱਡੇ ਲੋਕਾਂ ਦੇ, ਜਿਨ੍ਹਾਂ ਦੇ ਜਵਾਕ ਗੱਡੀਆਂ 'ਚ ਘੁੰਮਦੇ ਨੇ, ਗੱਡੀਆਂ 'ਚ ਹੀ ਆਉਂਦੇ ਨੇ, ਜਦੋਂ ਤੱਕ ਉਹਨਾਂ ਦੇ ਘਰ ਤੱਕ ਅੱਗ ਨਹੀਂ ਆਉਂਦੀ, ਇਹਨਾਂ ਤੇ ਕੋਈ ਕਾਬੂ ਨਹੀਂ ਆਉਂਦਾ। ਹੁਣ ਮੈਂ ਦੇਖ ਰਿਹਾ ਸੀ ਵੀਰੇ, ਡਾਕਟਰ ਸਾਹਿਬ ਕਹਿ ਰਹੇ ਨੇ 10 ਤੋਂ 20 ਕੇਸ ਇਕੱਲੇ ਸਿਵਲ ਹਸਪੀਟਲ 'ਚ ਆਉਂਦੇ ਨੇ ਉਰੇ, ਜਦ ਕਿ ਗਰੀਬ ਬੰਦਾ ਆਉਂਦਾ। ਜਿਹੜੇ ਹੋਰ ਵੱਡੇ ਲੋਕਾਂ ਨਾਲ ਇਹ ਹਾਦਸੇ ਵਾਪਰੇ ਨੇ, ਉਹ ਕਿੰਨੇ ਹਸਪਤਾਲ 'ਚ ਕਿੰਨੇ ਕੇਸ ਆਉਂਦੇ ਹੋਣਗੇ। ਇਸ ਲਈ ਸਰਕਾਰ ਨੂੰ ਇਸ ਤੇ ਸਖਤ ਕਦਮ ਚੱਕਣਾ ਚਾਹੀਦਾ ਤੇ ਕੋਰਟ ਨੂੰ ਵੀ ਮੈਂ ਕਹਿੰਦਾ ਇਹਨੂੰ ਇੰਪਲੀਮੈਂਟ ਕਰਨਾ ਚਾਹੀਦਾ।
ਕੀ ਨਾਮ ਹੈ?
ਦਰਸ਼ਨ ਸਿੰਘ ਕਾਂਗੜਾ, ਕੌਮੀ ਪ੍ਰਧਾਨ, ਭਾਰਤੀ ਅੰਬੇਡਕਰ ਮਿਸ਼ਨ ਭਾਰਤ।
ਕਾਂਗੜ ਜੀ, ਕੀ ਕਹੋਗੇ, ਪਹਿਲਾਂ ਵੀ ਇੱਕ ਮਸਲਾ ਆਇਆ ਸੀਗਾ ਤੇ ਹੁਣ ਇੱਕ ਬੱਚੇ ਨੂੰ ਤੁਹਾਡੇ ਏਰੀਏ ਦੇ ਵਿੱਚ ਕੁੱਤੇ ਨੇ ਕੱਟਿਆ।
ਨਹੀਂ ਦੇਖੋ, ਜਿਹੜਾ ਇਹ ਅਵਾਰਾ ਕੁੱਤਿਆਂ ਦਾ ਖੌਫ ਹੈ ਜਿਹੜਾ ਸਾਰੇ ਸ਼ਹਿਰ ਦੇ ਅੰਦਰ ਹੈ, ਇਹਨਾਂ ਨੇ ਪੂਰਾ ਮਤਲਬ ਨਾ ਤਹਿਲਕਾ ਮਚਾ ਰੱਖਿਆ ਗਿਆ ਹੈ। ਮੇਰੇ ਵਾਰਡ ਦੀ ਜੇ ਗੱਲ ਕਰੀਏ, ਮੇਰੇ ਵਾਰਡ ਦੇ ਅੰਦਰ ਹੀ ਇਹ ਤੀਸਰੀ ਘਟਨਾ ਹੈ। ਇਸ ਤੋਂ ਇੱਕ ਸਭ ਤੋਂ ਪਹਿਲਾਂ ਇੱਕ ਦਲਿਤ ਮਹਿਲਾ ਜਿਹੜੀ ਵਿਚਾਰੀ ਘਰਾਂ ਦੇ ਵਿੱਚ ਕੰਮ ਕਰਨ ਜਾ ਰਹੀ ਸੀਗੀ, ਉਸ ਨੂੰ ਅਵਾਰਾ ਕੁੱਤਿਆਂ ਨੇ ਬੁਰੀ ਤਰ੍ਹਾਂ ਨੋਚਿਆ ਜਾ ਕੇ। ਉਸ ਤੋਂ ਬਾਅਦ ਇੱਕ ਮਾਸੂਮ ਬੱਚਾ ਰੋਹਿਤ, ਜਿਹੜਾ ਇੱਕ 4 ਸਾਲ ਦਾ ਬੱਚਾ ਸੀਗਾ, ਜੋ ਖੇਡ ਰਿਹਾ ਸੀਗਾ ਮੰਦਿਰ ਦੇ ਸਾਹਮਣੇ, ਉਹਨੂੰ ਵੀ ਅਵਾਰਾ ਪੰਜ ਛੇ ਕੁੱਤਿਆਂ ਨੇ ਉਹਨੂੰ ਬੁਰੀ ਤਰ੍ਹਾਂ ਜਿਹੜਾ ਉਹਨੂੰ ਕੱਟਿਆ ਗਿਆ। ਉਹਦੇ ਜ਼ਖਮ ਅਜੇ ਠੀਕ ਨਹੀਂ ਹੋਏ ਸੀਗੇ ਕਿ ਅੱਜ ਇੱਕ ਹੋਰ ਤਾਂ ਜਿਹੜੀ ਤਾਜ਼ਾ ਘਟਨਾ ਸਾਹਮਣੇ ਆਈ ਹੈਗੀ, ਇੱਕ 5 ਸਾਲ ਦਾ ਗਗਨ, ਜਿਹੜਾ ਗਗਨਦੀਪ ਬੱਚਾ ਹੈਗਾ, ਜੋ ਕਿਡਨੀਆਂ ਤੋਂ ਪੇਸ਼ੈਂਟ ਵਿਚਾਰਾ ਪਹਿਲਾਂ ਹੀ ਪੀੜਤ ਹੈ, ਮਦਰ ਵੀ ਨਹੀਂ ਹੈ, ਮੈਂ ਸਮਝਦਾ ਇੱਕ ਨਾਨੀ ਇਹ ਬੱਚੇ ਨੂੰ ਪਾਲ ਰਹੀ ਹੈ, ਮਾਤਾ ਪਿਤਾ ਦੋਨਾਂ ਚੋਂ ਕੋਈ ਨਹੀਂ ਹੈਗਾ। ਇੱਕ 5 ਸਾਲ ਦਾ ਮਾਸੂਮ ਬੱਚਾ ਜਿਹੜਾ ਮੰਦਿਰ ਦੇ ਬਾਹਰ ਖੇਡ ਰਿਹਾ ਸੀ, ਆਪਣੇ ਘਰ ਦੇ ਬਾਹਰ ਖੇਡ ਰਿਹਾ ਸੀਗਾ, ਤਾਂ ਅਵਾਰਾ ਕੁੱਤਿਆਂ ਨੇ, ਪੰਜ ਛੇ ਕੁੱਤਿਆਂ ਨੇ ਉਹਨੂੰ ਬੁਰੀ ਤਰ੍ਹਾਂ ਜਿਹੜਾ ਨੋਚਿਆ ਉਹਨੂੰ, ਜੋ ਅੱਜ ਸਿਵਲ ਹਸਪਤਾਲ ਦਾਖਲ ਹੈ, ਮੈਂ ਉਹਨੂੰ ਲਿਆ ਕੇ ਉਰੇ ਭਰਤੀ ਕਰਵਾਇਆ ਗਿਆ। ਪਰ ਨਗਰ ਕੌਂਸਲ ਜਿਹੜੀ ਹੈਗੀ ਹੈ ਜਾਂ ਜ਼ਿਲ੍ਹਾ ਪ੍ਰਸ਼ਾਸਨ ਹੈ, ਅਸੀਂ ਲਿਖਤੀ ਤੌਰ ਤੇ ਅਨੇਕਾਂ ਵਾਰ ਵਾਰ-ਵਾਰ ਇਹਨਾਂ ਨੂੰ ਬੇਨਤੀ ਕਰ ਚੁੱਕੇ ਹਾਂ, ਪਰ ਮਾਨਯੋਗ ਸੁਪਰੀਮ ਕੋਰਟ ਦੇ ਹੁਕਮਾਂ ਨੂੰ ਵੀ ਟਿੱਚ ਜਾਣਦੇ ਨੇ। ਨਗਰ ਕੌਂਸਲ ਜਿਹੜੀ ਕੁੰਭਕਰਨ ਨੀਂਦ ਸੁੱਤੀ ਪਈ ਹੈਗੀ, ਉਹ ਵੱਡੀ ਘਟਨਾ ਦਾ ਇੰਤਜ਼ਾਰ ਕਰ ਰਹੀ ਹੈ। ਜਦ ਕਿ ਕੋਈ ਆਪਣੀ ਜਾਨ ਗਵਾਊਗਾ ਜਦੋਂ, ਉਦੋਂ ਜਾ ਕੇ ਜਿਹੜਾ ਇਹ ਜ਼ਿਲ੍ਹਾ ਪ੍ਰਸ਼ਾਸਨ ਹੈ, ਜਿਹੜੀ ਨਗਰ ਕੌਂਸਲ ਹੈ, ਇਹ ਉਦੋਂ ਜਾਗੂਗੀ। ਜਿੰਨੀ ਦੇਰ ਤੱਕ ਕਿਸੇ ਦੀ ਜਾਨ ਨਹੀਂ ਜਾਂਦੀ, ਉਨੀ ਦੇਰ ਤੱਕ ਜਿਹੜੀ ਨਗਰ ਕੌਂਸਲ ਜਾਂ ਜ਼ਿਲ੍ਹਾ ਪ੍ਰਸ਼ਾਸਨ ਹੈ, ਹਰਕਤ 'ਚ ਨਹੀਂ ਆਉਂਦਾ।
ਕੀ ਨਾਮ ਹੈ?
ਕਮਲ ਆਨੰਦ, ਐਡਵੋਕੇਟ।
ਵਕੀਲ ਸਾਹਿਬ, ਕੀ ਕਹੋਗੇ, ਕੁੱਤਿਆਂ ਦੇ ਮਾਮਲੇ ਨੇ ਜਿਹੜੇ ਵੱਧਦੇ ਜਾ ਰਹੇ ਨੇ, ਸੁਪਰੀਮ ਕੋਰਟ ਵੀ ਇਹਦੇ ਤੇ ਇਸ ਵਾਰ ਥੋੜ੍ਹਾ ਜਿਹਾ ਉਹ ਹੋਈ ਹੈ, ਨਹੀਂ ਤਾਂ ਜਿਹੜੇ ਡੌਗ ਲਵਰਸ ਨੇ ਉਹ ਬੜਾ ਕਹਿੰਦੇ ਨੇ ਵੀ ਕੁੱਤਿਆਂ ਨੂੰ ਕੁਛ ਨਹੀਂ ਕਹਿਣਾ, ਪਰ ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਸੰਗਰੂਰ ਦੇ ਵਿੱਚ, ਕਿੰਨੇ ਕੁ ਕੇਸ ਆ ਗਏ?
ਦੇਖੋ, ਕੁੱਤਿਆਂ ਨੂੰ ਨਹੀਂ ਕਿਸੇ ਨੇ ਵੀ ਕਹਿਣਾ, ਪਰ ਹਾਲਤ ਇਹ ਹੈ ਜੀ, ਜਿਹੜੇ ਅਵਾਰਾ ਕੁੱਤੇ ਹੈ ਉਹ ਲੋਕਾਂ ਨੂੰ ਤੇ ਬੱਚਿਆਂ ਨੂੰ ਜ਼ਰੂਰ ਬਹੁਤ ਕੁਝ ਕਹਿ ਰਹੇ ਨੇ। ਡੇਲੀ ਦਾ ਹੁਣੇ ਡਾਕਟਰ ਸਾਹਿਬ ਨੇ ਦੱਸਿਆ ਕਿ 10 ਦੇ ਲਗਭਗ ਜਿਹੜੇ ਹੈ ਸੰਗਰੂਰ ਦੇ ਵਿੱਚ ਸਿਵਲ ਹਸਪੀਟਲ 'ਚ ਇਕੱਲੇ 'ਚ, ਤੁਸੀਂ ਕੁਆਂਟਮ ਇੱਕ ਡਿਸਟ੍ਰਿਕਟ ਦਾ ਦੇਖ ਸਕਦੇ ਹੋ, ਜਦੋਂ ਇੱਕ ਸਿਵਲ ਹਸਪੀਟਲ ਦੇ ਵਿੱਚ ਸੰਗਰੂਰ ਦੇ ਵਿੱਚ 10 ਮਾਮਲਿਆਂ ਦੀ ਜੋ ਹੈ ਡਾਕਟਰ ਸਾਹਿਬ ਨੇ ਗੱਲ ਕਹੀ ਹੈ, ਤਾਂ ਕਿੰਨੇ ਹੀ ਜਿਹੜੇ ਹਜ਼ਾਰਾਂ ਮਾਮਲੇ ਹੈ ਡੇਲੀ ਦੇ ਹੈ। ਇਹ ਦੂਜਾ ਮਾਮਲਾ ਮੇਰੀ ਨਜ਼ਰ 'ਚ ਹੈ ਜਿਹ 'ਚ ਛੋਟੇ ਬੱਚੇ ਨੂੰ ਖਾ ਗਏ ਨੇ ਕੁੱਤੇ। ਔਰ ਅਸੀਂ 11ਵੇਂ ਮਹੀਨੇ 'ਚ ਲਿਖਤ 'ਚ ਡੀਸੀ ਸਾਹਿਬ ਨੂੰ, ਏਡੀਸੀ ਸਾਹਿਬ ਨੂੰ ਤੇ ਈਓ ਸਾਹਿਬ ਨੂੰ ਜਿਹੜੀਆਂ ਸੁਪਰੀਮ ਕੋਰਟ ਦੀਆਂ ਇੰਸਟਰਕਸ਼ਨਾਂ ਨੇ, ਜੋ ਜੱਜਮੈਂਟ ਹੈ, ਉਹ ਲਿਖਤ 'ਚ ਦੇ ਕੇ ਆਏ ਆ, ਰਿਸੀਵਡ ਕਰਾ ਕੇ ਆਏ ਆ, ਪਰ ਉਹਦੇ ਬਾਵਜੂਦ ਵੀ ਸੰਗਰੂਰ ਦੀ ਐਡਮਿਨਿਸਟ੍ਰੇਸ਼ਨ ਦੁਆਰਾ ਇੱਥੇ ਕੋਈ ਵੀ ਐਕਸ਼ਨ ਜਿਹੜਾ ਹੈ ਉਹ ਨਹੀਂ ਲਿੱਤਾ ਗਿਆ ਹਾਲੇ ਤੱਕ।
ਤੁਸੀਂ ਕੀ ਸਮਝਦੇ ਹੋ ਵੀ ਲਾਅ ਇਹੋ ਜਿਹੇ ਨੇ ਜਾਂ ਸਮਾਜ ਨੂੰ ਦੇਖਣਾ ਪਏਗਾ ਜਾਂ ਜਿਹੜੇ ਕੁੱਤੇ ਪਾਲਦੇ ਨੇ ਉਹਨਾਂ ਨੂੰ ਸੋਚਣਾ ਪਏਗਾ?
ਸਰ, ਸਮਾਜ ਦੀ ਗੱਲ ਨਹੀਂ ਹੈ ਇਹ ਗੱਲ ਤਾਂ। ਜਦੋਂ ਸੁਪਰੀਮ ਕੋਰਟ ਕਹਿ ਰਹੀ ਹੈ ਕਿ ਐਡਮਿਨਿਸਟ੍ਰੇਸ਼ਨ ਨੇ ਇਹਦਾ ਮਸਲੇ ਦਾ ਹੱਲ ਕਰਨਾ ਹੈ, ਤਾਂ ਇਹ ਡਿਊਟੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਹੈ ਨਾ ਜੀ। ਜਦੋਂ ਐਡਮਿਨਿਸਟ੍ਰੇਸ਼ਨ ਦੀ ਡਿਊਟੀ ਲੱਗੀ ਤਾਂ ਐਡਮਿਨਿਸਟ੍ਰੇਸ਼ਨ ਨੇ ਦੇਖਣਾ ਹੈ। ਹੁਣ ਜਿਵੇਂ ਸਿਵਲ ਹਸਪੀਟਲ ਹੈ ਤਾਂ ਉਹਨਾਂ ਨੇ ਕਿਹਾ ਸੀ ਪੰਜ ਤਰ੍ਹਾਂ ਦੇ ਜਿਹੜੇ ਇੰਸਟੀਟਿਊਸ਼ਨ ਹੈ ਉਹਨਾਂ ਦੇ ਆਲੇ ਦੁਆਲੇ ਕੁੱਤੇ ਨਹੀਂ ਹੋਣਗੇ: ਸਿਵਲ ਹਸਪੀਟਲ, ਬੱਸ ਅੱਡਾ, ਐਜੂਕੇਸ਼ਨਲ ਇੰਸਟੀਟਿਊਸ਼ਨ, ਰੇਲਵੇ ਸਟੇਸ਼ਨ, ਬੱਸ ਅੱਡਾ। ਪਰ ਤੁਸੀਂ ਦੇਖ ਸਕਦੇ ਹੋ, ਬਾਹਰ ਨਿਕਲ ਕੇ ਦੇਖ ਲਓ, ਸਿਵਲ ਹਸਪੀਟਲ ਇਹ ਕੁੱਤਿਆਂ ਨਾਲ ਭਰਿਆ ਪਿਆ। ਤਾਂ ਹੁਣ ਇਹ ਤੁਹਾਡੀ ਮੇਰੀ ਡਿਊਟੀ ਤਾਂ ਹੈ ਨਹੀਂ ਵੀ ਕੋਈ ਪੱਤਰਕਾਰ ਜਾਂ ਅਸੀਂ ਲੋਕ ਫੜ ਕੇ ਲੈ ਕੇ ਜਾਵਾਂਗੇ। ਇਹ ਸਰਕਾਰ ਦੀ ਡਿਊਟੀ ਹੈ, ਜਿਨ੍ਹਾਂ ਨੂੰ ਤਨਖਾਹਾਂ ਮਿਲਦੀਆਂ ਉਹਨਾਂ ਦੀ ਡਿਊਟੀ ਹੈ ਕਿ ਇਹ ਕੁੱਤਿਆਂ ਨੂੰ ਪਕੜ ਕੇ ਡੌਗ ਸੈਂਚੁਰੀ ਦੀ ਹੁਣ ਗੱਲ ਕੀਤੀ ਹੈ ਜੋ ਲੋਕਲ ਬਾਡੀ ਮਿਨਿਸਟਰ ਨੇ, ਤਾਂ ਉਹਨਾਂ ਨੂੰ ਚਾਹੀਦਾ ਵੀ ਇਹਨੂੰ ਤੁਰੰਤ ਬਣਾਉਣ। ਇਹ ਅਸੀਂ ਉਦੋਂ ਥੋੜ੍ਹੀ ਬਣਾਵਾਂਗੇ ਜਦੋਂ ਲੋਕ ਆਪਣੀ ਜਾਨ ਖੋ ਚੁੱਕੇ ਹੋਣਗੇ।
ਠੀਕ ਹੈ।
ਅੱਜ ਜਿਹੜਾ ਬੱਚੇ ਦਾ ਜਿਹੜਾ ਡੌਗ ਬਾਈਟ ਦਾ ਮਾਮਲਾ ਆਇਆ ਹੈਗਾ, ਕੀ ਪੂਰਾ ਮਾਮਲਾ ਹੈਗਾ, ਉਹਦੇ ਬਾਰੇ ਸਾਨੂੰ ਥੋੜ੍ਹੀ ਜਾਣਕਾਰੀ ਦਿਓ।
ਇੱਕ ਬੱਚਾ ਆਇਆ ਆਪਣੇ ਕੋਲ ਅਰਾਊਂਡ 1:10 PM, dog bite ਨਾਲ ਆਏ ਨੇ। ਮਲਟੀਪਲ ਵੂੰਡਸ ਨੇ ਬੱਚੇ ਦੇ, ਕੈਟੇਗਰੀ 3 ਦੇ ਅੰਦਰ ਆਉਂਦਾ ਤੇ ਉਹਨਾਂ ਦੇ ਹੈੱਡ ਤੇ ਵੀ ਨੇਗੇ। ਓਪੀਨੀਅਨਸ ਹੋ ਚੁੱਕੇ ਨੇ ਰਿਸਪੈਕਟਿਵ ਡਾਕਟਰਸ ਦੇ ਅਕੋਰਡਿੰਗ ਤੇ ਹਜੇ ਸਟੇਬਲ ਹੈ ਬੱਚਾ।
ਮੈਮ, ਟੋਟਲ ਕਿੰਨੀਆਂ ਬਾਈਟ ਨੇ?
ਕਿੰਨੇ ਕੁ ਮਾਮਲੇ ਆਉਂਦੇ ਨੇ ਜਿਹੜੇ ਡੇਲੀ ਗੱਲ ਕੀਤੀ ਜਾਵੇ ਤਾਂ ਅੰਦਾਜ਼ੇ ਦੇ?
ਅਪਰੋਕਸੀਮੇਟਲੀ ਤੁਸੀਂ ਲਗਾ ਲਓ ਜੀ 10 ਟੂ 20 ਆਉਂਦੇ ਨੇ।
ਇੱਕ ਮਹੀਨੇ ਦੇ ਵਿੱਚ?
ਇੱਕ ਦਿਨ?
ਇੱਕ ਦਿਨ ਦੇ ਵਿੱਚ ਜੀ।
ਇੱਕ ਦਿਨ ਦੇ ਵਿੱਚ 10 ਤੋਂ 20 ਮਾਮਲੇ ਕੁੱਤੇ ਦੇ ਵੱਢੇ?
ਜੀ, ਬਿਲਕੁਲ ਆਉਂਦੇ ਨੇ ਜੀ।
ਮੈਮ, ਜਿਹੜਾ ਹੁਣੇ ਬੱਚਾ ਆਇਆ ਹੈਗਾ, ਇਹਦੀ ਕਿੰਨੀਆਂ ਟੋਟਲ ਬਾਈਟ ਨੇ ਗੀਆਂ?
ਔਰ ਕੀ ਮੈਜ਼ਰਮੈਂਟ ਹੈ ਉਹਨਾਂ ਦੀ, ਇਹ ਵੀ ਕਾਈਂਡਲੀ ਦੱਸ ਦਿਓ।
ਮੈਜ਼ਰਮੈਂਟ ਜੀ, ਇੱਕ ਤਾਂ ਆਪਣੇ ਕੋਲ ਲੈਫਟ ਈਅਰ ਤੇ ਹੈ 1.5 into 0.2 centimetre and left shoulder ਤੇ ਅਬਰੇਸ਼ਨ ਹੈ ਅਪਰੋਕਸ 3 ਸੈਂਟੀਮੀਟਰਸ ਐਂਡ ਇੱਕ ਲੈਫਟ ਐਗਜ਼ਿਲਾ ਤੇ ਹੈ 0.5 ਸੈਂਟੀਮੀਟਰਸ ਤੇ ਲੈਫਟ ਆਰਮ ਤੇ ਵੀ ਨੇ ਮਲਟੀਪਲ ਅਬਰੇਸ਼ਨਸ ਨੇਗੀਆਂ ਤੇ ਸਿਰ ਦੇ ਅੰਦਰ ਵੀ ਥੋੜੀ ਬਹੁਤ ਹੈ ਸਰ।
ਮੈਮ, ਜਿਹੜੇ ਮਾਮਲੇ ਜ਼ਿਆਦਾਤਰ ਜੋ ਤੁਸੀਂ ਕਹਿੰਦੇ 10 ਤੋਂ 20 ਆ ਰਹੇ ਨੇ, ਉਹ ਮਤਲਬ ਕਿ ਕਿਸ ਤਰੀਕੇ ਦੇ ਹਾਲਾਤ ਦੇ ਵਿੱਚ, ਕਿੰਨੇ ਬੱਚੇ ਆਉਂਦੇ ਨੇ ਜ਼ਿਆਦਾ ਜਾਂ ਨੌਜਵਾਨ?
ਕੰਡੀਸ਼ਨ ਕੀ ਹੁੰਦੀ ਹੈ ਉਹਨਾਂ ਦੀ?
ਮਿਕਸਡ ਆਉਂਦੇ ਨੇ ਜੀ, ਜਿਵੇਂ ਕੋਈ ਹਨਾ ਜੋ ਪੈਦਲ ਜਾ ਰਹੇ ਹੁੰਦੇ ਨੇ ਹਨਾ, ਬੱਚੇ ਆ ਜਾ ਖੇਡ ਰਹੇ ਹੁੰਦੇ ਨੇਗੇ ਜਾਂ ਉਵੇਂ ਆਉਂਦੇ ਹੀ ਨੇ।
ਕਿੰਨੇ ਕੁ ਰੈਫਰ ਕੀਤੇ ਗਏ ਨੇ ਹੁਣ ਤੱਕ ਮਾਮਲੇ?
ਡੌਗ ਬਾਈਟ ਦੇ ਤਾਂ ਨਹੀਂ, ਹਜੇ ਤੱਕ ਤਾਂ ਨਹੀਂ ਜੀ ਰੈਫਰ ਕਰਿਆ ਗਿਆ, ਇੱਕ ਜਾਂ ਦੋ ਹੋਣਗੇ ਉਹ ਮੇਰੀ
ਜ਼ਿਆਦਾਤਰ ਬੱਚੇ ਨੇ, ਜ਼ਿਆਦਾਤਰ ਬੱਚੇ ਦੇ ਮਾਮਲੇ ਆਉਂਦੇ ਨੇ?
ਕੇਸ ਜਿਹੜੇ?
ਕੇਸ।
30 ਤੋਂ 40% ਕਹਿ ਸਕਦੇ ਹਾਂ ਜੀ।
ਕਿੰਨਾ ਕੁ ਖਤਰਨਾਕ ਮੰਨਦੇ ਹੋਗੇ ਸੰਗਰੂਰ ਦੇ ਮੁਕਾਬਲੇ ਵੀ ਇੰਨੇ ਕੇਸ ਆਉਣੇ ਤਾਂ ਕਿੰਨਾ ਕੁ ਲੱਗਦਾ ਖਤਰਨਾਕ ਕੁੱਤਿਆਂ ਦੇ ਮਾਮਲੇ ਦੇ ਵਿੱਚ?
ਬੱਚੇ ਅਲਰਟਨੈਸ ਹੋਣੀ ਚਾਹੀਦੀ ਹੈ ਜੀ ਵੈਸੇ ਤਾਂ। ਹਾਂਜੀ।
ਠੀਕ, thank you.
ਠੀਕ ਹੈ ਜੀ।